ਵੜਿੰਗ ਸਾਹਿਬ, ਵੱਡੀ ਜਿੱਤ ਹੋਈ ਹੈ ਜੀ, ਕਿਵੇਂ ਦੇਖਦੇ?
ਹਾਂਜੀ, ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ। ਬਹੁਤ ਸਾਰਾ ਪਿਆਰ ਔਰ ਦਿੱਤਾ ਲੋਕਾਂ ਨੇ ਔਰ ਪਾਰਟੀ ਦੇ ਵਿੱਚ ਵਿਸ਼ਵਾਸ ਜਤਾਇਆ ਔਰ ਸਾਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰ ਕੇ ਆਈ ਹੈ ਔਰ ਕੁਝ ਸੀਟਾਂ ਸਾਡੀਆਂ ਛੋਟੇ ਛੋਟੇ ਮਾਰਜਨ ਦੇ ਨਾਲ ਰਹਿ ਗਈਆਂ, ਅਨੰਦਪੁਰ ਸਾਹਿਬ ਜਿਨ੍ਹਾਂ ਚੋਂ ਇੱਕ ਹੈ। ਔਰ ਅੱਜ ਮੈਂ ਇੱਥੇ ਆਪਣੇ ਭਰਾ ਨੂੰ ਮਿਲਣ ਵਾਸਤੇ ਆਇਆ ਸੀ, ਵਿਜੇਂਦਰ ਸਿੰਗਲਾ ਜੀ ਨੂੰ। ਸੋ ਹੁਣ ਮੈਂ ਚੰਡੀਗੜ੍ਹ ਜਾ ਰਿਹਾ।
ਰਵਨੀਤ ਬਿੱਟੂ ਦਾ ਬਿਆਨ ਆਇਆ, ਕਹਿੰਦੇ ਕਿ ਆਹ ਚਾਰ ਪੰਜ ਹਲਕੇ ਨੇ ਜਿਨ੍ਹਾਂ ਨੇ ਜਿਹੜਾ ਕਾਂਗਰਸ ਨੂੰ ਨਹੀਂ ਬਲਕਿ ਉਹ ਸ਼ਰਾਰਤੀ ਲੋਕਾਂ ਨੂੰ ਜਿਤਾਇਆ, ਜਿਹੜੇ ਸ਼ਰਾਰਤੀ ਲੋਕ ਸਾਨੂੰ ਪ੍ਰਚਾਰ ਨਹੀਂ ਕਰਨ ਦਿੰਦੇ ਸੀਗੇ, ਇਹਨਾਂ ਨੇ ਪ੍ਰਚਾਰ ਰੋਕਿਆ ਸੀ ਸਾਡਾ।
ਦੇਖੋ, ਬਿੱਟੂ ਜੀ ਕੀ ਕਹਿ ਰਹੇ ਨੇ, ਕੀ ਨਹੀਂ ਕਹਿ ਰਹੇ। ਮੈਂ ਕੱਲ ਵੀ ਕਿਹਾ ਸੀ, ਮੈਨੂੰ ਬਿੱਟੂ ਜੀ ਤੇ ਅਫਸੋਸ ਹੈ ਕਿ ਉਹ ਅੱਜ ਦੇਸ਼ ਦੀ ਪਾਰਲੀਮੈਂਟ 'ਚ ਨਹੀਂ ਜਾ ਸਕੇ। ਚੰਗਾ ਹੁੰਦਾ ਜੇ ਕਾਂਗਰਸ ਪਾਰਟੀ 'ਚ ਰਹਿੰਦੇ ਔਰ ਅੱਜ ਚੌਥੀ ਵਾਰੀ ਮੇਰਾ ਭਰਾ ਦੇਸ਼ ਦੀ ਲੋਕ ਸਭਾ ਦੇ ਵਿੱਚ ਹੋਣਾ ਸੀ। ਆਪਦੀਆਂ ਗਲਤੀਆਂ ਦਾ ਕਿਸੇ ਨੂੰ ਦੋਸ਼ ਦੇਣਾ ਕੋਈ ਬਹੁਤ ਹੀ ਚੰਗੀ ਗੱਲ।
ਪਟਿਆਲਾ ਦੇ ਵਿੱਚ ਕਿਵੇਂ ਵੇਖਦੇ ਹੋ ਜੀ ਕਿ ਕਾਫੀ ਮਾਰਜਨ ਜਿਹੜਾ ਉਹ ਘੱਟ ਰਿਹਾ ਜਿੱਤ ਦਾ, ਕੰਪੀਟੀਸ਼ਨ ਕਾਫੀ ਟਫ ਹੈ?
ਚਲੋ ਜੀ, ਮਾਰਜਨ ਘੱਟ ਹੋਵੇ, ਵੱਧ ਹੋਵੇ, ਪਰ ਲੋਕਾਂ ਨੇ ਸਾਨੂੰ ਬਹੁਤ ਵੱਡੀ ਜਿੱਤ ਦਿੱਤੀ ਹੈ। ਲੋਕ ਇਹ ਮਹਿਸੂਸ ਕਰਦੇ ਕਿ ਕਾਂਗਰਸ ਪਾਰਟੀ ਇੱਕ ਵਿਕਲਪ ਹੈਗਾ ਦੇਸ਼ ਦੇ ਵਿੱਚ ਔਰ ਲੋਕ ਇਹ ਮਹਿਸੂਸ ਕਰਦੇ ਸੀ ਕਿ ਇਸ ਵਾਰੀ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਆਵੇ। ਠੀਕ ਹੈ, ਕਿਤੇ ਨਾ ਕਿਤੇ ਥੋੜੀਆਂ ਮੋਟੀਆਂ ਕਮੀਆਂ ਰਹਿ ਗਈਆਂ। ਤੁਸੀਂ ਦੇਖੋ, ਅਯੋਧਿਆ ਦੇ ਵਿੱਚ ਜਾ ਕੇ, ਅਯੋਧਿਆ ਦੇ ਵਿੱਚ ਵੀ ਕਾਂਗਰਸ ਪਾਰਟੀ ਜਿੱਤੀ। ਸੋ ਜਿਸ ਪ੍ਰਕਾਰ ਦੀ ਧਰਮ ਦੀ ਰਾਜਨੀਤੀ ਖੇਡੀ ਗਈ ਪੰਜਾਬ ਦੇ ਅੰਦਰ, ਇਹ ਪਹਿਲੀ ਵਾਰੀ ਹੋਇਆ ਦੇਸ਼ ਦੇ ਅੰਦਰ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ। ਪਰ ਫਿਰ ਵੀ ਬਹੁਤ ਵੱਡਾ ਫਤਵਾ ਮੈਨੂੰ ਲੱਗਦਾ ਕਿ ਇੰਡੀਆ ਗਠਬੰਧਨ ਨੂੰ ਮਿਲਿਆ। ਮੈਨੂੰ ਇਸ ਗੱਲ ਦਾ ਬਹੁਤ ਮਾਣ ਮੈਂ ਕਰਦਾ ਹਾਂ ਕਿ ਲੋਕਾਂ ਨੇ ਸਾਡੇ ਤੇ ਫੇਰ ਦੁਬਾਰਾ ਵਿਸ਼ਵਾਸ ਜਤਾਇਆ।
ਕੇਂਦਰ ਲੈਵਲ ਤੇ ਕੀ ਚੱਲ ਰਿਹਾ ਹੈਗਾ ਵੜਿੰਗ ਸਾਹਿਬ, ਕਿਵੇਂ ਬਣਾਉਣ ਜਾ ਰਹੀ ਹੈ ਸਰਕਾਰ, ਕਿਉਂਕਿ ਇੰਡੀਆ ਦਾ ਦਾਅਵਾ ਵੀ ਸੀ ਕਿ
ਸੋ let's see, ਸਾਨੂੰ ਤਾਂ ਪੂਰਨ ਉਮੀਦ ਹੈ ਕਿ ਇਸ ਵਾਰੀ ਇੰਡੀਆ ਗਠਬੰਧਨ ਦੀ, ਕਿਉਂਕਿ ਲਾਈਕ ਮਾਈਂਡਡ ਜਿਹੜੇ ਲੋਕ ਐਨਡੀਏ ਨਾਲ ਵੀ ਹੈਗੇ ਨੇ, ਉਹ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ ਨੇ ਕਿ ਡਿਕਟੇਟਰਸ਼ਿਪ ਜਿਸ ਪ੍ਰਕਾਰ ਅੱਜ ਦੀ ਸਰਕਾਰ ਚਲਾਉਂਦੀ ਹੈ, ਮੇਰਾ ਖਿਆਲ ਇੰਟਰਨਲ ਜਿਹੜੀ ਬੀਜੇਪੀ ਹੈ ਉਹਦੇ ਵਿੱਚ ਵੀ ਇਹ ਕਾਫੀ ਹਲਚਲ ਹੈਗੀ ਹੈ ਕਿ ਜਿਸ ਤਰੀਕੇ ਨਾਲ ਕੇਵਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਔਰ ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ ਦੂਜੇ ਸਾਰਿਆਂ ਨੂੰ ਦਬਾਇਆ ਹੋਇਆ ਹੈ, ਮੈਨੂੰ ਲੱਗਦਾ ਕਿ ਸ਼ਾਇਦ ਜਿਹੜਾ ਐਨਡੀਏ ਉਹ ਸਰਕਾਰ ਨਾ ਬਣਾ ਸਕੇ।
ਸਰ, ਕਿਸ ਤਰ੍ਹਾਂ ਦੇਖਦੇ ਹੋ 2027 ਦੇ ਵਿੱਚ ਲੱਗਦਾ ਹੈਗਾ ਕਿ ਕਾਂਗਰਸ ਨੂੰ ਫਰਕ ਪਊਗਾ ਜਿਵੇਂ?
ਇਹ ਤਾਂ ਮੈਂ ਨਹੀਂ ਕਹਿ ਰਿਹਾ ਕਿ ਮੈਨੂੰ ਲੱਗਦਾ ਕਿ ਇਹ ਤਾਂ ਸ਼ਰੇਆਮ ਤੁਹਾਡੇ ਸਾਹਮਣੇ ਇਹ ਜ਼ਿੰਦਾ ਜਾਗਦਾ ਸਬੂਤ ਲੋਕਾਂ ਨੇ ਦਿੱਤਾ ਕਿ ਅਸੀਂ ਹੁਣ ਵਿਕਲਪ ਚਾਹੁੰਦੇ ਹਾਂ ਔਰ ਵਿਕਲਪ ਦੇ ਰੂਪ ਦੇ ਵਿੱਚ ਸਾਡੇ ਕੋਲੇ ਕੇਵਲ ਤੇ ਕੇਵਲ ਕਾਂਗਰਸ ਪਾਰਟੀ ਹੈ। ਮੈਂ ਪਹਿਲਾਂ ਵੀ ਕਹਿੰਦਾ ਸੀ, ਨਾ ਮੈਂ 13-0 ਕਹਿੰਦਾ, ਨਾ 0-13 ਕਹਿੰਦਾ, ਮੈਂ ਕਹਿੰਦਾ ਸੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰੇਗੀ ਔਰ ਉੱਭਰ ਕੇ ਆਈ ਹੈ।
ਵੜਿੰਗ ਸਾਹਿਬ, ਸੰਗਠਨ ਖੜਾ ਹੋਇਆ ਕਿਉਂਕਿ ਤੁਹਾਡੇ ਤੇ ਜ਼ਿੰਮੇਵਾਰੀ ਬਹੁਤ ਸੀ, ਪ੍ਰਧਾਨ ਵੀ ਸੀਗੇ, ਚੋਣ ਵੀ ਲੜ ਰਹੇ ਸੀ।
ਸੋ ਸੰਗਠਨ ਤੋਂ ਬਿਨਾਂ ਤਾਂ ਕੰਮ ਨਹੀਂ ਚੱਲਦਾ। 100% ਜੇ ਸੰਗਠਨ ਨਾ ਖੜਾ ਹੁੰਦਾ, ਅੱਜ ਵਰਕਰ ਜਿਹੜਾ ਉਹ ਚਾਰਜ ਹੋ ਗਿਆ ਪੂਰਾ। ਚਾਹੇ ਬੇਸ਼ੱਕ ਅਸੀਂ ਦੂਸਰੀਆਂ ਕਈ ਸੀਟਾਂ ਤੇ ਚੁਣਾਵ ਹਾਰ ਗਏ ਹਾਂ। ਤੁਸੀਂ ਦੇਖੋਗੇ, ਜੇ ਅਨੰਦਪੁਰ ਸਾਹਿਬ ਦੀ ਗੱਲ ਕਰੋਗੇ ਤੇ ਸੰਗਰੂਰ ਤੋਂ ਜਾ ਕੇ ਅਨੰਦਪੁਰ ਸਾਹਿਬ ਲੜਨਾ ਔਰ ਕਿੱਥੇ ਪੁਰਾਣੇ ਸਾਰੇ ਚੁਣਾਵ ਲੜ ਰਹੇ ਸੀ, 24 ਦਿਨਾਂ ਦੇ ਵਿੱਚ ਉਸੇ ਜਗ੍ਹਾ ਬਣਾਉਣੀ, 10,000 ਮਾਰਜਨ, ਮਤਲਬ ਕਿ 5000 ਵੋਟ ਅਗਰ ਇੱਧਰ ਡਿੱਗਦੀ ਤਾਂ ਕੋਈ ਦਿੱਕਤ ਹੀ ਨਹੀਂ ਹੋਣੀ ਸੀ। ਉਹ ਵੀ ਜਿਹੜੀਆਂ ਇੰਟਰਨਲ ਸਾਡੀਆਂ ਦਿੱਕਤਾਂ, ਇੰਟਰਨਲ ਪ੍ਰੋਬਲਮਸ, ਮੇਰੇ ਖਿਆਲ ਉਹਨਾਂ ਕਰਕੇ ਅਸੀਂ ਇੱਥੇ ਆਏ। ਲੇਕਿਨ ਬਹੁਤ ਸਾਰੇ ਜਗ੍ਹਾ ਤੇ ਸਾਨੂੰ ਹੋਰ ਵੀ ਲੋਕਾਂ ਨੇ ਵਿਕਲਪ ਦੇ ਰੂਪ ਦੇ ਵਿੱਚ ਵੇਖਿਆ ਔਰ ਬਹੁਤ ਸਾਰਾ ਪਿਆਰ ਦਿੱਤਾ।
ਵੜਿੰਗ ਸਾਹਿਬ, ਦਰਵਾਜ਼ੇ ਖੋਲੋਗੇ? ਕਿਉਂਕਿ ਸੰਗਠਨ ਮਜ਼ਬੂਤ ਹੋਇਆ ਤੇ ਦੁਬਾਰਾ ਜਿਹੜੇ ਵਾਪਸ ਆਉਣਾ ਚਾਹੁੰਦੇ ਹੋਣ, ਉਹਨਾਂ ਲਈ ਦਰਵਾਜ਼ੇ ਖੁੱਲਣਗੇ ਕਾਂਗਰਸ?
ਨਹੀਂ, ਜਿਨ੍ਹਾਂ ਲੋਕਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਖੋਭਿਆ, ਉਹ ਤਾਂ ਲੋਕ ਮੈਂ ਚਾਹੂੰਗਾ ਵੀ ਨਾ ਲੈ ਕੇ ਆਈਏ ਅਸੀਂ ਵਾਪਸ। ਚੰਗੇ ਨਵੇਂ ਚਿਹਰੇ, ਹੁਣੇ ਮੈਂ ਤੇ ਸਿੰਗਲਾ ਸਾਹਿਬ ਅਸੀਂ ਡਿਸਕਸ ਕਰ ਰਹੇ ਸੀ ਕਿ ਨਵੇਂ ਚਿਹਰਿਆਂ ਨੂੰ ਸਾਨੂੰ ਬਹੁਤ ਸਾਰੀਆਂ ਸੀਟਾਂ ਤੇ ਮੌਕਾ ਦੇਣਾ ਚਾਹੀਦਾ ਹੈ। ਐਸੇ ਚਿਹਰੇ ਜਿਨ੍ਹਾਂ 'ਚ ਜਜ਼ਬਾ ਹੋਣਾ ਚਾਹੀਦਾ ਹੈ, ਜਿਨ੍ਹਾਂ ਦੇ ਕੋਈ ਦਾਗ ਨਹੀਂ ਹੋਣਾ ਚਾਹੀਦਾ, ਜਿਹੜੇ ਪੰਜਾਬ ਨੂੰ ਔਰ ਪੰਜਾਬ ਦੇ ਲੋਕਾਂ ਦੀ ਸੋਚ ਨੂੰ ਅੱਗੇ ਲੈ ਕੇ ਜਾ ਸਕਣ।
ਖਡੂਰ ਸਾਹਿਬ ਦੀ ਸੀਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਮੈਂ ਮੁਬਾਰਕਬਾਦ ਦਿੰਦਾ ਜੀ ਉਹਨਾਂ ਨੂੰ ਵੀ, ਕਿਉਂਕਿ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਜੋ ਵੀ ਚੀਜ਼ ਇਸ ਦੇਸ਼ ਦੇ ਵਿੱਚ ਹੁੰਦੀ ਹੈ, ਕਨਸਟੀਟਿਊਸ਼ਨ ਜਿਹਨੂੰ ਅਲਾਉ ਕਰਦਾ ਹੈ, ਰਾਜਾ ਵੜਿੰਗ ਉਹਦੇ ਅੱਗੇ ਸਿਰ ਝੁਕਾਉਂਦਾ।
ਬਹੁਤ ਪਿਆਰ ਦਿੱਤਾ ਅਨੰਦਪੁਰ ਸਾਹਿਬ ਦੀ ਸੰਗਤ ਨੇ। 3 ਲੱਖ ਤੋਂ ਵੀ ਵੱਧ ਵੋਟ ਕਾਂਗਰਸ ਪਾਰਟੀ ਨੂੰ ਉਹਨਾਂ ਨੇ ਦਿੱਤੀ। ਥੋੜ੍ਹਾ ਜਿਹਾ ਫਰਕ ਰਹਿ ਗਿਆ, 5000 ਵੋਟ ਅਗਰ ਇੱਧਰ ਹੋਰ ਪੈ ਜਾਂਦੀ ਤਾਂ ਪਰਮਾਤਮਾ ਕਿਰਪਾ ਕਰਦਾ। ਪਰ ਸੇਵਾ ਕਰਨੀ ਹੈ ਪਾਰਟੀ ਦੀ, ਲੋਕਾਂ ਦੀ। ਉੱਥੇ ਵੀ ਇਹੀ ਕਿਹਾ ਸੀ, ਅੱਜ ਵੀ ਇਹੀ ਕਹਿਣਾ ਚਾਹੁੰਦਾ, ਹਮੇਸ਼ਾ ਪਾਰਟੀ ਦਾ ਵਫਾਦਾਰ ਸਿਪਾਹੀ ਬਣ ਕੇ ਹਮੇਸ਼ਾ ਕੰਮ ਕੀਤਾ, ਆਉਣ ਵਾਲੇ ਸਮੇਂ 'ਚ ਵੀ ਉਸੇ ਤਰੀਕੇ ਨਾਲ ਕੀਤਾ। ਔਰ ਬਹੁਤ ਵੱਡਾ ਧੰਨਵਾਦ ਹੈ ਸਾਰੇ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵੋਟਰਾਂ ਦਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਔਰ ਇੰਨੀ ਵੱਡੀ ਲੜਾਈ ਮੇਰੀ ਲੜ ਕੇ, ਕੈਂਪੇਨ ਬਿਲਡ ਕਰਕੇ 20-25 ਦਿਨਾਂ 'ਚ ਇੰਨੇ ਬੜੇ ਇਲਾਕੇ 'ਚ ਮੈਨੂੰ ਲੈ ਕੇ ਗਏ। ਮੈਂ ਉਹਨਾਂ ਸਾਰੇ ਇਲਾਕੇ ਦੇ ਲੋਕਾਂ ਕੋਲ ਆਉਣ ਵਾਲੇ ਦਿਨਾਂ 'ਚ ਜਾ ਕੇ ਵੀ ਆਊਂਗਾ, ਕਿਉਂਕਿ ਉਹਨਾਂ ਨੇ ਮੇਰੇ ਵਾਸਤੇ ਤੇ ਪਾਰਟੀ ਵਾਸਤੇ ਮਜ਼ਬੂਤੀ ਨਾਲ ਕੰਮ ਕੀਤਾ।
ਅੱਜ ਵੜਿੰਗ ਸਾਹਿਬ ਤੁਹਾਡੇ ਕੋਲ ਆਏ ਨੇ, ਕੀ ਗੱਲਬਾਤ ਹੋਈ ਹੈ ਜੀ ਉਹਨਾਂ ਨਾਲ?
ਰਾਜਾ ਜੀ ਇੱਕ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਹੈ ਤੇ ਅੱਜ ਉਹਨਾਂ ਨੇ ਮੇਰੇ ਕੋਲ ਆ ਕੇ, ਕਿਉਂਕਿ ਹਰ ਬੰਦੇ ਦੇ ਮਨ 'ਚ ਹੁੰਦਾ ਕਿ ਜਿਹੜੀ ਗੇਮ ਇੰਨੀ ਵਧੀਆ ਤਰੀਕੇ ਨਾਲ ਚੱਲੀ ਹੋਵੇ ਤੇ ਬਤੌਰ ਪਾਰਟੀ ਪ੍ਰਧਾਨ ਉਹਨਾਂ ਦੇ ਮਨ 'ਚ ਸੀ ਕਿ ਮੈਂ ਆਪਣੇ ਭਰਾ ਕੋਲ ਜਾ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਦੇ ਕੇ ਆਵਾਂ। ਸੋ ਮੈਨੂੰ ਬੜਾ ਚੰਗਾ ਲੱਗਿਆ ਔਰ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਔਰ ਬੜੀ ਮਜ਼ਬੂਤੀ ਮਹਿਸੂਸ ਹੋਈ ਕਿ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਪਾਰਟੀ ਨੇ ਇੰਨੀ ਵਧੀਆ ਕੈਂਪੇਨ ਲੜੀ ਚਲਾਈ ਸੀ, ਪਾਰਟੀ ਚਲਾਈ, ਤੇ ਉਹਦੇ ਵਿੱਚ ਅੱਜ ਆ ਕੇ ਮੇਰੀ ਆ ਛੋਟੀ ਜਿਹੀ ਵੋਟਾਂ ਘਟਣ ਕਰਕੇ ਜਿਹੜੀ ਕਮੀ ਰਹੀ ਹੈ, ਉਹਦੇ ਵਾਸਤੇ ਮੇਰੇ ਪਾਰਟੀ ਦੇ ਪ੍ਰਧਾਨ ਮੇਰੇ ਨਾਲ ਖੜ੍ਹੇ ਹੈ। ਮੈਨੂੰ ਬੜਾ
ਸਿੰਗਲਾ ਸਾਹਿਬ, ਤੁਹਾਡਾ ਕਿਤੇ ਨਾ ਕਿਤੇ ਗੜ੍ਹ ਸੀ ਸੰਗਰੂਰ, ਅਨੰਦਪੁਰ ਸਾਹਿਬ ਹੁਣ ਰਹੂਗਾ ਕਿਉਂਕਿ ਤੁਸੀਂ ਚੋਣ ਲੜੇ, ਇੰਨੀਆਂ ਵੋਟਾਂ ਲੋਕਾਂ ਦੀ ਪਈਆਂ, ਕਿ ਹੁਣ ਐਕਟਿਵ ਰਹੋਗੇ ਸੰਗਰੂਰ ਦੇ ਵਿੱਚ ਕਿ ਨਹੀਂ?
ਨਹੀਂ, ਬਿਲਕੁਲ, ਮੈਂ ਪੂਰੇ ਪੰਜਾਬ 'ਚ ਐਕਟਿਵ ਹਾਂ ਔਰ ਪੂਰੇ ਪੰਜਾਬ 'ਚ ਜਿੱਥੇ ਵੀ ਪਾਰਟੀ ਦਾ ਕੰਮ ਹੁੰਦਾ, ਮੈਂ ਪਹਿਲਾਂ ਵੀ ਹਰ ਜਗ੍ਹਾ 'ਤੇ ਕੀਤਾ। ਔਰ ਜੇ ਇਸ ਵਾਰ ਪਾਰਟੀ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲੋਕ ਸਭਾ ਦੀ ਚੋਣ ਲੜਨ ਲਈ ਭੇਜਿਆ ਸੀ, ਉੱਥੇ ਦੇ ਲੋਕਾਂ ਦਾ ਮੈਂ ਪਹਿਲਾਂ ਕਿਹਾ, ਧੰਨਵਾਦ ਵੀ ਕੀਤਾ, ਉਹਨਾਂ ਨੇ ਇੰਨੀਆਂ ਵੋਟਾਂ ਦਿੱਤੀਆਂ, ਇੰਨਾ ਕੰਮ ਕੀਤਾ ਮੇਰੇ ਵਾਸਤੇ ਇਕੱਲੇ ਇਕੱਲੇ ਵਰਕਰ ਨੇ, ਸਰਪੰਚ ਸਾਹਿਬਾਨਾਂ ਨੇ, ਮੈਂਬਰ ਸਾਹਿਬਾਨਾਂ ਨੇ। ਔਰ ਆਉਣ ਵਾਲੇ ਦਿਨਾਂ 'ਚ ਮੈਂ ਉਹਨਾਂ ਕੋਲ ਜਾ ਕੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਵੀ ਉਹਨਾਂ ਨਾਲ ਮੁਲਾਕਾਤ ਕਰੂੰਗਾ ਔਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਉਹਨਾਂ ਨੂੰ ਹੱਲ ਕਰਨ ਵਾਸਤੇ ਵੀ ਮੈਂ ਹਰ ਜਗ੍ਹਾ 'ਤੇ ਆਵਾਜ਼ ਚੱਕੂੰਗਾ। ਜਿੱਥੇ ਜਿੱਥੇ ਪਾਰਟੀ ਮੇਰੀ ਜ਼ਿੰਮੇਵਾਰੀ ਲਾਉਂਦੀ ਹੈ, ਪੂਰੇ ਹਿੰਦੁਸਤਾਨ 'ਚ ਮੈਂ ਹਰ ਜਗ੍ਹਾ 'ਤੇ ਕੰਮ ਕਰਦਾ ਔਰ ਜੇ ਪੰਜਾਬ 'ਚ ਵੀ ਕਿਤੇ ਲੱਗਦੀ ਹੈ, ਉੱਥੇ ਹਮੇਸ਼ਾ ਕੰਮ ਕਰਦਾ। ਸੰਗਰੂਰ ਨੇ ਇੰਨਾ ਵੱਡਾ ਪਿਆਰ ਦਿੱਤਾ ਸੀ ਤੇ ਸੰਗਰੂਰ ਦੇ ਇਲਾਕੇ ਦੇ ਲੋਕਾਂ ਨਾਲ ਤਾਂ ਮੇਰੀ ਦਿਲ ਦੀ ਸਾਂਝ ਜੁੜੀ ਹੋਈ ਹੈ, ਉਹਦੇ 'ਚ ਤਾਂ ਕੋਈ ਨਾ ਮੇਰਾ ਪਹਿਲਾਂ ਫਰਕ ਹੈ, ਨਾ ਅੱਗੇ ਨੂੰ ਰਹਿਣਾ।